ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Navdeep Kaur ਦੇ ਉੱਤੇ। ਅੱਜ ਮੈਂ ਲੈ ਕੇ ਆਈ ਹਾਂ ਵਿਆਹ ਸ਼ਾਦੀਆਂ ਤੇ ਪਾਰਟੀ ਲਈ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟ। ਜਿਹੜਾ ਤੁਸੀਂ ਸੂਟ ਦੇਖ ਰਹੇ ਹੋ, ਇਹ ਫੁੱਲ ਭਰਿਆ ਹੋਇਆ, ਇਹਦਾ ਫਰੰਟ ਜਿਹੜਾ ਉਹ ਪੂਰਾ ਭਰਿਆ ਹੋਇਆ ਤੇ ਇਹਦੇ ਦੁਪੱਟੇ ਦੇ ਕੰਨੀਆਂ ਦੇ ਉੱਤੇ ਵੀ ਫਲਾਵਰ ਵਰਕ ਆ, ਗੋਟੇ ਪੱਤੀ ਦਾ ਕੰਮ ਹੋਇਆ ਹੋਇਆ ਤੇ ਜਿਹੜੀ ਚੁੰਨੀ ਉਹਦੇ ਤੇ ਲੈਸ ਵਰਕ ਵੀ ਕੀਤਾ ਹੋਇਆ ਚਾਰੋਂ ਸਾਈਡਾਂ ਦੇ ਉੱਤੇ। ਇਹ ਸੂਟ ਦੇਖਣ ਨੂੰ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਜੇ ਤੁਹਾਨੂੰ ਪਸੰਦ ਆਇਆ, ਪਲੀਜ਼ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਸੂਟ ਕਿਵੇਂ ਦਾ ਲੱਗਿਆ। ਦੂਜੇ ਨੰਬਰ ਦੇ ਉੱਪਰ ਆਪਣੇ ਕੋਲ ਆਂਦਾ ਬੇਬੀ ਪਿੰਕ ਕਲਰ ਦਾ ਸੂਟ। ਇਹ ਗਲਾਸ ਟਿਸ਼ੂ ਫੈਬਰਿਕ ਵਾਲਾ ਸੂਟ ਆ ਤੇ ਇਹਦੇ ਘੇਰੇ ਤੇ ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਤੇ ਇਹਦੇ ਨੈਕ ਤੇ ਵੀ ਵਰਕ ਕੀਤਾ ਹੋਇਆ ਤੇ ਇਹਦੇ ਜਿਹੜਾ ਦੁਪੱਟਾ ਉਹਦੇ ਕੰਨੀਆਂ ਦੇ ਉੱਤੇ ਕੰਮ ਕੀਤਾ ਹੋਇਆ। ਇਹਦੇ ਉੱਤੇ ਦਬਕਾ ਦੀ ਕਢਾਈ ਕੀਤੀ ਹੋਈ ਹੈ ਤੇ ਚੁੰਨੀ ਨੂੰ ਛੋਟੀ ਛੋਟੀ ਲੈਸ ਵੀ ਲਗਾਈ ਹੋਈ ਹੈ ਕਲਰਫੁੱਲ ਵਾਲੀ। ਇਹ ਵੀ ਦੇਖਣ ਨੂੰ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਤੇ ਪਾਰਟੀ ਵੀਅਰ ਸੂਟ ਹੈ ਇਹ। ਤੀਜੇ ਨੰਬਰ ਤੇ ਆਪਣੇ ਕੋਲ ਆ ਜਾਂਦਾ ਸਕਾਈ ਬਲੂ ਕਲਰ ਦਾ ਸੂਟ। ਇਹ ਵੀ ਫਰੰਟ ਫੁੱਲ ਵਰਕ ਕੀਤਾ ਹੋਇਆ ਇਹਦਾ ਸੂਟ ਦਾ ਤੇ ਇਹਦੇ ਵਿੱਚ ਹਲਕਾ ਹਲਕਾ ਮਹਿਰੂਨ ਕਲਰ ਦੀ ਕਢਾਈ ਕੀਤੀ ਹੋਈ ਆ। ਦੁਪੱਟੇ ਦੇ ਚਾਰੋਂ ਸਾਈਡਾਂ ਤੇ ਵਰਕ ਕੀਤਾ ਹੋਇਆ ਤੇ ਹਲਕੀ ਹਲਕੀ ਲੈਸ ਦਿੱਤੀ ਹੋਈ ਹੈ ਇਹਨੂੰ। ਇਹ ਵੀ ਸੂਟ ਦੇਖਣ ਨੂੰ ਬਹੁਤ ਸੋਹਣਾ ਲੱਗਦਾ। ਇਹ ਪਾਰਟੀ ਵੀਅਰ ਸੂਟ ਆ। ਇਹਦੇ ਘੇਰੇ ਦੇ ਵਰਕ ਦੇ ਨਾਲ ਨਾਲ ਉੱਪਰੋਂ ਲੈ ਕੇ ਨੀਚੇ ਘੇਰੇ ਤੱਕ ਕਲੀਆਂ ਵਾਂਗੂ, ਮਤਲਬ ਥੋੜ੍ਹਾ ਚੌੜਾ ਕਢਾਈ ਕੀਤੀ ਹੋਈ ਆ। ਤੁਹਾਨੂੰ ਇਹ ਸੂਟ ਕਿੱਦਾਂ ਦਾ ਲੱਗਿਆ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਉਹ ਤੋਂ ਬਾਅਦ ਚੌਥੇ ਨੰਬਰ ਤੇ ਆਪਣੇ ਕੋਲ ਇਹ ਵੀ ਬਹੁਤ ਲਾਈਟ ਕਲਰ ਦਾ ਸੂਟ ਆ ਤੇ ਪਾਰਟੀ ਵੀਅਰ ਸੂਟ ਆ। ਇਹਦੇ ਘੇਰੇ ਤੇ ਵਰਕ ਕੀਤਾ ਹੋਇਆ, ਇਹਦੇ ਇਹਦੇ ਉੱਪਰ ਗੋਲਡਨ ਤੇ ਲਾਈਟ ਪੀਚ ਕਲਰ ਦੀ ਕਢਾਈ ਆ। ਇਹ ਵੀ ਸੂਟ ਤਿਆਰ ਕਰਕੇ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਪਾਰਟੀ ਵੀਅਰ ਸੂਟ ਆ, ਵਿਆਹ ਸ਼ਾਦੀਆਂ ਲਈ ਵੀ ਪਾ ਸਕਦੇ ਹੋ ਤੁਸੀਂ। ਉਹ ਤੋਂ ਬਾਅਦ ਆਪਣੇ ਕੋਲੇ ਲਾਸਟ ਸੂਟ ਆ ਜਾਂਦੇ ਆ। ਇਹ ਔਰਗੈਂਜ਼ਾ ਟਿਸ਼ੂ ਫੈਬਰਿਕ ਦੇ ਸੂਟ ਨੇ ਤੇ ਇਹਨਾਂ ਦਾ ਕੰਟਰਾਸਟ ਦੁਪੱਟਾ ਦਿੱਤਾ ਹੋਇਆ। ਦੁਪੱਟੇ ਦੇ ਉੱਪਰ ਫਲਾਵਰ ਆ, ਸਟੋਨ ਵਰਕ ਕੀਤਾ ਹੋਇਆ। ਇਹਦੇ ਵਿੱਚ ਆਪਣੇ ਕੋਲੇ ਦੋ ਸੂਟ ਆ ਜਾਂਦੇ ਆ, ਇੱਕ ਰਾਇਲ ਬਲੂ, ਇੱਕ ਸਕਾਈ ਬਲੂ ਕਲਰ ਦਾ ਸੂਟ ਤੇ ਇਹਦੇ ਨੈਕ ਤੇ ਵਰਕ ਕੀਤਾ ਹੋਇਆ। ਜਿਹੜਾ ਨੈਕ ਤੇ ਵਰਕ ਕੀਤਾ ਹੋਇਆ, ਉਹ ਦਬਕੇ ਦੀ ਕਢਾਈ ਦਾ ਕੰਮ ਕੀਤਾ ਹੋਇਆ। ਤੁਹਾਨੂੰ ਇਹ ਸਾਰੇ ਸੂਟ ਕਿੱਦਾਂ ਦੇ ਲੱਗੇ, ਵੀਡੀਓ the and ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।